ਲੱਗਾ, ਸ਼ੇਰ ਮੁਹੰਮਦ ਖਾਂ, ਹੁਣ ਤੇਰਾ ਖੂਨ ਨਹੀਂ ਖੌਲਿਆ। ਇਹ ਉਸੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਨੇ ਜਿਹਨੇ ਤੇਰੇ ਭਰਾ ਨੂੰ ਤੀਰ ਮਾਰ ਕੇ ਪੀਲਾ ਕਰ ਦਿੱਤਾ ਸੀ। ਜਦੋਂ ਨਾਹਰ ਖਾਂ ਮਾਰਿਆ ਗਿਆ, ਉਹਦੀ ਲਾਸ਼ ਵੇਖ ਕੇ ਧਾਹ ਨਿਕਲ ਗਈ ਸੀ ਸ਼ੇਰ ਮੁਹੰਮਦ ਖਾਂ ਦੀ ਕਿ ਇਹ ਐਡਾ ਵੱਡਾ ਯੋਧਾ ਹੈ, ਇਹਨੂੰ ਵੇਖ ਕੇ ਫੌਜਾਂ ਕੰਬਦੀਆਂ ਸਨ। ਐਡੇ ਯੋਧੇ ਨੂੰ ਇੱਕ ਤੀਰ ਨਾਲ ਮੌਤ ਦੀ ਨੀਂਦਰ ਸੁਲਾ ਦੇਣ ਵਾਲਾ ਕੋਈ ਆਮ ਨਹੀਂ ਹੋਵੇਗਾ। ਹੁਣ ਇਹ ਝੂਠਾ ਨੰਦ ਇਹ ਗੱਲ ਆਖਦਾ ਹੈ ਕਿ ਸ਼ੇਰ ਮੁਹੰਮਦ ਖਾਂ, ਤੇਰੇ ਕੋਲ ਅੱਜ ਵਕਤ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਦਲਾ ਲੈਣ ਦਾ। ਆਖਦੇ ਨੇ, ਉਸ ਬੇਟੇ ਤੁਮ ਦੇਹੋ ਮਰਵਾਈ, ਉਸੇ ਗੁਰੂ ਦੇ ਬੇਟੇ ਅੱਜ ਸਾਡੇ ਹੱਥ ਆਏ ਨੇ, ਤੁਹਾਡਾ ਸਕਾ ਭਰਾ ਜੀ ਨੇ ਮਾਰਿਆ ਸੀ, ਹੁਣ ਬਦਲਾ ਲੈਣ ਦਾ ਸਮਾਂ ਏ, ਤੁਸੀਂ ਇਹਨਾਂ ਨੂੰ ਮਰਵਾ ਦਿਓ। ਹੁਣ ਸ਼ੇਰ ਮੁਹੰਮਦ ਖਾਂ ਦੇ ਅੰਦਰ ਨਫ਼ਰਤ ਦੀ ਅੱਗ ਬਾਲ ਰਿਹਾ ਹੈ ਝੂਠਾ ਨੰਦ।
ਦੋਹਰਾ। ਸ਼ੇਰ ਮੁਹੰਮਦ ਨਹਿ ਗਨੀ ਬੋਲਿਓ ਸੀਸ ਹਿਲਾਏ।
ਸ਼ੇਰ ਮੁਹੰਮਦ ਖਾਂ ਅਣਖੀ ਸੀ, ਜਰਨੈਲ ਸੀ। ਉਹ ਆਖਣ ਲੱਗਾ ਵੀ ਸਿਰ ਹਿਲਾਉਂਦਿਆਂ ਵੀ ਨਹੀਂ, ਮੈਂ ਐਵੇਂ ਨਹੀਂ ਕਰ ਸਕਦਾ। ਧਰਮ ਦੇ ਗ੍ਰੰਥ ਇਸ ਗੱਲ ਦੀ ਹਾਮੀ ਨਹੀਂ ਭਰਦੇ। ਮਜ਼ਹਬ ਦੇ ਕਿਸੇ ਕਾਇਦਾ ਕਾਨੂੰਨ ਦੇ ਅੰਦਰ ਨਹੀਂ ਲਿਖਿਆ ਵੀ ਮਾਸੂਮ ਬੱਚੇ ਨੇ, ਉਹਨਾਂ ਨੂੰ ਕਤਲ ਕੀਤਾ ਜਾਵੇ, ਜਾਂ ਜਿਸ ਬਜ਼ੁਰਗ ਮਾਂ ਦੀ ਉਮਰ ਜੋ ਬਜ਼ੁਰਗ ਹੈ ਉਹਦੇ ਤੇ ਜ਼ੁਲਮ ਢਾਇਆ ਜਾਵੇ, ਇਸ ਗੱਲ ਦੀ ਇਜਾਜ਼ਤ ਇਸਲਾਮ ਨਹੀਂ ਦਿੰਦਾ। ਤੇ ਸ਼ੇਰ ਮੁਹੰਮਦ ਖਾਂ ਕਾਇਦਾ ਕਾਨੂੰਨ ਪੜ੍ਹਿਆ ਹੋਣ ਕਰਕੇ ਉਹ ਆਖਦਾ ਵੀ ਇਹ ਠੀਕ ਨਹੀਂ ਹੈ। ਉਹਨੇ ਨਾਂਹ ਦੇ ਵਿੱਚ ਸਿਰ ਹਿਲਾ ਦਿੱਤਾ। ਫਿਰ ਲਿਖਦੇ ਨੇ, ਹਮ ਮਾਰੇ ਸੀਰ ਖੋਰਿਆ ਜਗ ਮੈਂ ਔਜਸ ਆਏ। ਆਖਣ ਲੱਗਿਆ ਵੀ ਜੇ ਇਹਨਾਂ ਬੱਚਿਆਂ ਨੂੰ ਮੈਂ ਮਰਵਾ ਦਿੱਤਾ ਜਾਂ ਮੈਂ ਆਪਣੇ ਹੱਥੀਂ ਮਾਰ ਦਿੱਤਾ, ਮਾਸੂਮ ਬੱਚੇ ਨੇ। ਫਿਰ ਉਹ ਬੋਲ ਮਿਲਦੇ ਨੇ ਇਤਿਹਾਸ ਦੇ, ਲੈਣਾ ਹੋਗਾ ਬਦਲਾ ਹਮ ਲੇਂਗੇ ਇਨਕੇ ਬਾਪ ਸੇ, ਖੁਦਾ ਮਹਿਫੂਜ਼ ਰੱਖੇ ਹਾਏ ਹਮੇਂ ਐਸੇ ਪਾਪ ਸੇ। ਜੇ ਮੈਂ ਬਦਲਾ ਲੈਣਾ ਤਾਂ ਮੈਂ ਇਹਨਾਂ ਦੇ ਪਿਓ ਤੋਂ ਲਵਾਂਗਾ। ਅਣਖ ਤੇ ਗੈਰਤ ਇਹੋ ਹੀ ਪਾਠ ਪੜ੍ਹਾਉਂਦੀ ਹੈ ਕਿ ਜਿਹਨੇ ਹਮਲਾ ਕੀਤਾ ਸੀ, ਬੈਰ ਨਿਭਾਇਆ ਸੀ, ਉਸੇ ਨਾਲੇ ਵੈਰ ਪੂਰਾ ਕੀਤਾ ਜਾਵੇਗਾ। ਵਕਤ ਲੱਗਿਆ ਉਸ ਯੋਧੇ ਗੁਰੂ ਗੋਬਿੰਦ ਸਿੰਘ ਨੂੰ ਮੈਂ ਆਪ ਟੱਕਰਨਾ ਚਾਹੁੰਦਾ ਵਾ ਜੰਗ ਦੇ ਮੈਦਾਨ ਦੇ ਵਿੱਚ।
ਤੇ ਸ਼ੇਰ ਮੁਹੰਮਦ ਖਾਂ ਆਖਣ ਲੱਗਿਆ, ਮੇਰੇ ਅੰਦਰ ਅਣਖ ਗੈਰਤ ਹੈ, ਧਰਮ ਹੈ, ਮੈਂ ਮਾਸੂਮ ਲਾਲਾਂ ਉੱਤੇ ਜ਼ੁਲਮ ਨਹੀਂ ਕਰ ਸਕਦਾ, ਮੈਂ ਬਜ਼ੁਰਗਾਂ ਉੱਤੇ ਅਤਿਆਚਾਰ ਨਹੀਂ ਕਰ ਸਕਦਾ। ਆਖਣ ਲੱਗੇ, ਇਹ ਬੱਚੇ ਬੜੇ ਛੋਟੇ ਨੇ, ਇਹਨਾਂ ਨੂੰ ਮਾਰ ਕੇ ਮੈਂ ਅਪਜਸ ਨਹੀਂ ਖੱਟਣਾ, ਬੁਰਿਆਈ ਨਹੀਂ ਲੈਣੀ ਕਿ ਮੈਨੂੰ ਪੀੜ੍ਹੀਆਂ ਤੱਕ ਤੋਹਮਤਾਂ ਲੱਗਣੀਆਂ ਨੇ, ਮੈਂ ਨਹੀਂ ਇਹ ਕਰਮ ਕਰ ਸਕਦਾ, ਮੇਰੀ ਆਤਮਾ ਇਜਾਜ਼ਤ ਨਹੀਂ ਦਿੰਦੀ, ਮੇਰੇ ਅੰਦਰ ਦਾ ਸ਼ੂਰਵੀਰਤਾ ਜਿਹੜਾ ਮੈਨੂੰ ਪਾਠ ਪੜਾਇਆ ਗਿਆ ਉਹ ਮੈਨੂੰ ਇਜਾਜ਼ਤ ਨਹੀਂ ਦਿੰਦਾ ਕਿ ਮੈਂ ਇਹਨਾਂ ਮਾਸੂਮ ਜਿੰਦਾਂ ਨੂੰ ਆਪਣੇ ਹੱਥੀਂ ਕੋਹ ਕੇ ਮਾਰ ਦੇਵਾਂ। ਆਖਣ ਲੱਗੇ, ਸ਼ੇਰ ਮੁਹੰਮਦ ਖਾਨ ਨੇ ਹਾ ਦਾ ਨਾਰਾ ਮਾਰਿਆ ਵੀ ਨਹੀਂ, ਮੈਂ ਪਾਪ ਨਹੀਂ ਕਰ ਸਕਦਾ।
ਚੌਪਈ ਓਏ ਮੂਏ ਕਰ ਜੰਗ ਲੜਾਈ, ਮਾਰੈ ਸ਼ੀਰ ਖੋਰ ਕਿਆ ਵਡਿਆਈ।
ਰਹੀ ਗੱਲ ਮੇਰੇ ਭਰਾ ਦੀ, ਨਾਹਰ ਖਾਨ ਦੀ, ਮੈਂ ਵੇਖਿਆ ਜੰਗ ਦੇ ਮੈਦਾਨ ਦੇ ਅੰਦਰ ਜਦੋਂ ਉਹਦੀ ਲੋਥ ਮੇਰੇ ਕੋਲ ਆਈ ਸੀ, ਗੜ੍ਹੀ ਦੇ ਅੰਦਰ ਮੁੱਠੀ ਭਰ ਸਿੰਘ ਸਨ, ਪਰ ਜਿਸ ਬਹਾਦਰੀ ਦੇ ਨਾਲ ਦੋਵੇਂ ਫੌਜਾਂ ਡਟੀਆਂ ਸੀ, ਲੜਾਈ ਹੋਈ, ਯੁੱਧ ਹੋਇਆ, ਉਹ ਬੜਾ ਬਾਕਮਾਲ ਤਰੀਕਾ ਸੀ। ਯੁੱਧ ਦੇ ਮੈਦਾਨ ਦੇ ਅੰਦਰ ਜਿਹਦਾ ਦਾਅ ਚੱਲ ਗਿਆ ਉਹੀ ਸਿਕੰਦਰ ਹੈ, ਜਿਹਨੂੰ ਵਕਤ ਮਿਲ ਗਿਆ ਹਮਲਾ ਕਰਨ ਦਾ ਉਹੀ ਖਿਲਾੜੀ ਹੈ। ਠੀਕ ਹੈ, ਮੇਰਾ ਭਰਾ ਬੜਾ ਤਕੜਾ ਜਰਨੈਲ ਸੀ, ਬਹਾਦਰ ਸੀ, ਉਹਦਾ ਦਾਅ ਨਹੀਂ ਚੱਲਿਆ, ਉਹਦੇ ਤੀਰ ਲੱਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਤੇ ਉਹ ਬਹਾਦਰੀ ਨਾਲ ਲੜਦਾ ਹੋਇਆ ਮਰਿਆ, ਇੱਕ ਕਾਇਰਾਂ ਵਾਂਗੂ ਭੱਜਦੇ ਹੋਇਆ ਪਿੱਠ ਵਿੱਚ ਵਾਰ ਲੈ ਕੇ ਨਹੀਂ ਮਰਿਆ। ਇਸ ਕਰਕੇ ਜੰਗ ਵਿੱਚ ਜਿਹੜਾ ਜਾਂਦਾ ਏ ਉਹ ਲੜਨ ਵਾਸਤੇ, ਮਰਨ ਵਾਸਤੇ ਜਾਂਦਾ ਏ। ਕੋਈ ਜਿੱਤ ਜਾਂਦਾ ਹੈ, ਕੋਈ ਹਾਰ ਜਾਂਦਾ ਏ, ਕੋਈ ਬਚ ਜਾਂਦਾ ਹੈ, ਕੋਈ ਮਰ ਜਾਂਦਾ ਏ। ਠੀਕ ਹੈ, ਸ਼ੂਰਮ ਗਤੀ ਦੀ ਇੱਕ ਨਿਸ਼ਾਨੀ ਹੈ, ਇਹ ਯੁੱਧ ਦਾ ਇੱਕ ਇਨਸਾਫ ਹੈ ਕਿ ਇੱਕ ਧਿਰ ਜਿੱਤਦੀ ਹੈ, ਇੱਕ ਹਾਰਦੀ ਹੈ। ਆਖਣ ਲੱਗਾ, ਓਏ ਮੂਏ ਕਰ ਜੰਗ ਲੜਾਈ, ਮਾਰੇ ਸ਼ੀਰ ਖੋਰ ਕਿਆ ਵਡਿਆਈ। ਉਹ ਤਾਂ ਅਣਖ ਗੈਰਤ ਨਾਲ ਬੰਗਾਰ ਕੇ ਲੜ ਕੇ ਮਰਿਆ ਸੀ। ਇਹਨਾਂ ਬੱਚਿਆਂ ਨੇ ਵਿਚਾਰਿਆਂ ਨੇ ਕੀ ਵੇਖਿਆ ਹਲੇ ਸੰਸਾਰ ਤੇ? ਇਹ ਤਾਂ ਦੁੱਧ ਪੀਣ ਵਾਲੇ ਬੱਚੇ ਨੇ, ਮਾਸੂਮ ਬੱਚੇ ਨੇ, ਇਹਨਾਂ ਨੂੰ ਮਾਰ ਕੇ ਕੀ ਨਿਕਲੇਗਾ? ਇਹ ਕੋਈ ਬਹਾਦਰੀ ਨਹੀਂ ਹੈ, ਇਹ ਕਾਇਰਤਾ ਹੈ।
ਆਖਣ ਲੱਗਿਆ, ਨਹੀਂ, ਮੈਂ ਐਸੀ ਐਸੇ ਕੁਕਰਮ ਨੂੰ ਨਹੀਂ ਕਰ ਸਕਦਾ, ਮੇਰੀ ਆਤਮਾ ਇਜਾਜ਼ਤ ਨਹੀਂ ਦਿੰਦੀ।
ਉਹਨੇ ਨਾ ਮਾਨੀ ਹਾ ਨਾਰਾ ਮਾਰਾ, ਤਉ ਨਵਾਬ ਔਰ ਠਟਿਓ ਵਿਚਾਰਾ।
ਕਹਿੰਦੇ ਜਦੋਂ ਉਹਨੇ ਗੱਲ ਨਹੀਂ ਨਾ ਮੰਨੀ ਵਜੀਦੇ ਦੀ, ਸ਼ੇਰ ਮੁਹੰਮਦ ਖਾਨ ਨੇ, ਤਾਂ ਸ਼ੇਰ ਮੁਹੰਮਦ ਖਾਨ ਨੇ ਹਾ ਦਾ ਨਾਰਾ ਮਾਰਿਆ। ਇਹ ਨਹੀਂ ਚਾਹੀਦਾ ਪਾਪੀਓ, ਖੁਦਾ ਅੱਗੇ ਕੀ ਜਵਾਬ ਦਿਓਗੇ? ਤੁਸੀਂ ਤਾਂ ਦੋਸ਼ੀ ਹੋ ਜਾਓਗੇ, ਜ਼ੁਲਮ ਨਾ ਕਰੋ ਐਡਾ। ਹਾ ਦਾ ਨਾ ਨਾਰਾ ਮਾਰਿਆ ਉਹਨੇ, ਕਚਹਿਰੀ ਵਿੱਚੋਂ ਉੱਠ ਕੇ ਚਲਾ ਗਿਆ।